ਇਹ ਕੀ ਕਰ ਰਹੇ ਆ ਤਾਈ?
ਯਾਰ ਜੀ ਲਾਉਣਾ, ਹੋਰ ਤਾਂ ਮੈਂ ਕੀ ਕਰਦਾ।
ਲੋ ਵੀ ਇਹਦਾ ਹੱਲ ਕਰਨਾ ਹੈ।
ਚੱਲ
ਆਹ ਚਾੜਨਾ ਇਹਦੇ ਉੱਤੇ ਪੱਕਾ ਕੰਮ।
ਲਿਆ।
ਲੈ ਚਾੜ, ਨਟ ਪੈਂਦੇ ਨੇ,
ਨੜ ਤਾਂ ਪੈਣਗੇ। ਲਿਆ।
ਹੁਣ ਪੱਕਾ ਕੰਮ ਹੋ ਜਾਣਾ।
ਵਾਹਿਗੁਰੂ ਵਾਹਿਗੁਰੂ।
ਉਹ ਵੀ ਲਾ ਕੇ ਇਹਦੇ ਤੇ ਦੱਬੇ ਜੋ, ਉਹ ਵੀ ਦਿਖਾਵਾਂਗੇ ਤੁਹਾਨੂੰ ਦੱਬਿਆ।
ਹਾਂ,
ਤੇ ਆਹ ਦੇਖੋ ਫਿਰ ਹੁਣ। ਠੀਕ ਹੈ, ਠੀਕ ਹੈ। ਆ ਗਿਆ ਆਪਣਾ ਝੋਨਾ ਬਾਹਰ ਬਈ। ਉਹ ਦੇਖੋ, ਦਿਖਦਾ? ਬਸ ਮਾਲਕ ਦੀ ਕਿਰਪਾ ਨਾਲ ਨਿਕਲਿਆ ਆ। ਦੇਖਿਓ ਹੁਣ ਬਣਦਾ ਕੀ ਹੈ। ਚਲੋ ਦੱਸਦੇ ਆ ਫਿਰ ਅੱਗੇ ਕਰਕੇ ਤੁਹਾਨੂੰ। ਲੈ ਬਈ ਕਰਤਾ ਫਿੱਟ ਪੈਪ, ਜਿਹੜਾ ਉਦਣ ਬੋਰ ਲੱਭਿਆ ਸੀ, ਪਿਛਲੀ ਵੀਡੀਓ 'ਚ ਦੇਖਿਆ ਹੋਊਗਾ। ਹੁਣ ਇਹਨੂੰ ਪੱਕਾ ਦੱਬਣ ਜਾ ਰਹੇ ਹਾਂ,
ਖਿੱਚਣ ਵਾਸਤੇ
ਫਿਰ ਦੇਖਿਓ ਫਿੱਟ ਹੁੰਦਾ। ਹੁਣ ਕਰਦੇ ਬਈ ਫਿੱਟ ਦਾ। ਲੈ ਬਈ ਹਾਂ, ਮਿੱਟੀ ਕੱਢਣੀ ਪਊ ਇੱਥੋਂ ਐ ਥੱਲੇ, ਫੇਰ ਹੀ ਆਊ ਇਹ। ਦੇਖ ਐਦਾਂ ਬਣ ਚੁੱਕਿਆ, ਫਿੱਟ ਕਰਨਾ ਇਹ,
ਚੱਲ
ਬਾਹਰ ਟੁੱਟ ਨਾ ਜਾਵੇ।
ਇੱਥੇ ਇੰਨਾ ਇੰਨਾ ਕੀ ਲੱਗੂ, ਇਹ ਜ਼ਿਆਦਾ ਨਹੀਂ ਲੱਗਦਾ,
ਬਹੁਤ ਆ ਮੈਂ ਤਾਂ ਕਹਿਣਾ।
ਇੰਨਾ ਕੀ ਲੱਗੂਗਾ।
ਦੇਖੋ ਬਈ ਸਹੀ ਹੈ।
ਇਹ ਥੱਲੇ ਸਪੋਰਟ ਹੈ, ਇਹ ਥੱਲੇ ਇੰਨੀ ਸਪੋਰਟ ਲਾਣੀ ਆ ਮੜੀ ਜੀ।
ਲਓ ਵੀ ਹੁਣ ਤੁਹਾਨੂੰ ਮੋਟਰ ਦਿਖਾਉਂਦੇ ਆ। ਮੋਟਰ ਆ ਗਿਆ ਝੋਨਾ ਆਪਣਾ, ਤੇ ਆ ਗਈ ਪਨੀਰੀ ਪੀਲੀ ਊਸ਼ਾ ਦੀ। ਠੀਕ ਹੈ, ਇਹ ਆ ਗਈ ਮੋਟਰ। ਦੇਖੋ ਖੇਤ ਵਰਗਾ ਨਜ਼ਾਰਾ ਕਹਿੰਦੇ ਕਿਤੇ ਨਹੀਂ। ਆ ਗਈ ਪਨੀਰੀ ਆਪਣੀ।
ਦੇਖੋ ਇਹ ਵੀ ਉੱਥੇ ਆ ਗਏ ਸੀਗੇ, ਕੰਮ ਕਰਕੇ ਦੁਪਹਿਰੇ ਹੋ ਗਿਆ ਸੀਗਾ, ਘਰੇ ਚਾਹ ਚੂਹ ਪੀਤੀ ਹੈ। ਹੁਣ ਫਿਰ ਚੱਲੇ ਆਪਾਂ ਹੁਣ ਇੱਧਰ ਪਸ਼ੂ ਆ ਗਏ ਆਪਣੇ। ਚਲੋ ਮਿਲਦੇ ਆ ਫਿਰ ਕੱਲ੍ਹ ਨੂੰ ਅਗਲੇ ਵਲੌਗ 'ਚ।